ਪੰਜ ਪੈਕੇਟ ਮੈਗੀ ਦੇ ਦਿਓ।
ਸੀਮਾ, ਤੁਸੀਂ ਨਾ ਐਂ ਕਰੋ, ਆ ਨਾਲ ਦੀ ਦੁਕਾਨ ਤੋਂ ਲੈ ਲਓ ਮੈਗੀ।
ਨਾਲ ਦੀ ਦੁਕਾਨ ਤੋਂ ਕਿਉਂ? ਪਈ ਤਾਂ ਹੈਗੀ ਆ।
ਉਹ ਮੈਡਮ ਜੀ, ਇਹ ਸਾਰੀ ਮੈਗੀ ਨਾ ਐਕਸਪਾਇਰ ਹੋ ਗਈ ਆ।
ਜੇ ਐਕਸਪਾਇਰ ਆ ਤਾਂ ਸੁੱਟ ਦੋ ਨਾ, ਰੱਖੀ ਕਿਉਂ ਆ?
ਉਹ ਸਿੱਟਣੀ ਸੀਗੀ ਜੀ, ਅੱਜ ਮੁੰਡਾ ਨਹੀਂ ਆਇਆਗਾ, ਅੱਜ ਸ਼ਾਮ ਨੂੰ ਚੁਕਾ ਦੇਣੀ ਆ ਬਸ। ਕੱਲ ਨੂੰ ਆ ਜਾਊਗਾ ਨਵਾਂ ਮਾਲ, ਕੱਲ ਨੂੰ ਲੈ ਜਾਓ, ਅੱਜ ਤੁਸੀਂ ਇੱਧਰੋਂ ਲੈ ਜਾਓ।
ਠੀਕ ਆ।
ਵੀਰੇ, ਆ ਮੈਗੀ ਐਕਸਪਾਇਰ ਥੋੜੀ ਹੈ, ਤਾਂ ਪਰਸੋਂ ਹੀ ਆਈ ਆ।
ਆਹੋ, ਮੈਨੂੰ ਪਤਾ।
ਤੇ ਵੀਰੇ, ਫਿਰ ਉਹ ਕੁੜੀ ਨੂੰ ਕਿਉਂ ਮੋੜਤਾ?
ਕੋਈ ਨਹੀਂ, ਤੈਨੂੰ ਦੱਸ ਦੂੰਗਾ, ਤੂੰ ਜਾ ਕੇ ਕੰਮ ਕਰ ਆਪਦਾ।
ਆ ਬਾਈ, ਦੋ ਬ੍ਰੈਡ ਦੇ ਪੈਕਟ ਦੇ।
ਬ੍ਰੈਡ ਯਾਰ ਐਂ ਕਰ, ਤੂੰ ਨਾ ਗਾਂਹ ਵਾਲੀ ਦੁਕਾਨ ਤੋਂ ਲੈ ਲਾ।
ਉਹ ਯਾਰ ਬਾਈ, ਤੁਹਾਡੀ ਦੁਕਾਨ ਤੇ ਪਏ ਤਾਂ ਹੈਗੇ ਆ ਯਾਰ।
ਉਹ ਪਏ ਤਾਂ ਹੈਗੇ ਯਾਰ, ਇਹਨਾਂ ਦੀ ਨਾ ਡੇਟ ਲੰਘ ਗਈ।
ਯਾਰ, ਜੇ ਐਕਸਪਾਇਰ ਹੋ ਗਏ ਤਾਂ ਇਹਨੂੰ ਸੁੱਟ ਦੋ ਨਾ, ਤੁਸੀਂ ਕਸਟਮਰ ਨੂੰ ਪੁਰਾਣਾ ਮਾਲ ਦੋਗੇ।
ਉਹ ਵੀਰੇ, ਕੰਪਨੀ ਦੇ ਬ੍ਰੈਡ ਆ, ਇਹ ਸਿੱਟੀ ਦੇ ਨਹੀਂ ਹੁੰਦੇ। ਆਥਣੇ ਕੰਪਨੀ ਦੀ ਗੱਡੀ ਆਊਗੀ, ਇਹ ਆਪਾਂ ਮਾਲ ਚੁਕਾ ਦੇਣਾ ਉਹਨਾਂ ਨੂੰ, ਉਹਨਾਂ ਨੇ ਨਵਾਂ ਮਾਲ ਦੇ ਜਾਣਾ।
ਚਲ ਠੀਕ ਆ ਭਰਾ।
ਵੀਰੇ, ਤੁਸੀਂ ਠੀਕ ਆ? ਪਹਿਲਾਂ ਤੁਸੀਂ ਉਹ ਕੁੜੀ ਨੂੰ ਮੋੜਤਾ ਇਹ ਕਹਿ ਕੇ ਵੀ ਮੈਗੀ ਐਕਸਪਾਇਰ ਆ, ਹੁਣ ਤੁਸੀਂ ਇਹ ਮੁੰਡੇ ਨੂੰ ਮੋੜਤਾ ਇਹ ਕਹਿ ਕੇ ਵੀ ਬ੍ਰੈਡ ਐਕਸਪਾਇਰ ਆ, ਪਰ ਬ੍ਰੈਡ ਤੇ ਹਲੇ ਸਵੇਰੇ ਹੀ ਆਏ ਨੇ।
ਸੀਮਾ, ਗੱਲ ਪਤਾ ਕੀ ਆ? ਆ ਜਿਹੜੀ ਪਰਾਂ ਦੁਕਾਨ ਖੁੱਲੀ ਆ ਨਾ, ਇਹ ਹਫ਼ਤਾ ਕੁ ਪਹਿਲਾਂ ਇੱਕ ਬਜ਼ੁਰਗ ਬਾਬੇ ਨੇ ਖੋਲੀ ਆ। ਮੈਨੂੰ ਪਤਾ ਲੱਗਾ ਵੀ ਉਹ ਬਾਬਾ ਇੱਥੇ ਇੱਕ ਕਿਰਾਏ ਦੇ ਮਕਾਨ ਤੇ ਰਹਿੰਦਾ ਉਹਦੇ ਘਰ ਵਾਲੀ ਨਾਲ। ਉਹਨਾਂ ਦੇ ਕੋਈ ਔਲਾਦ ਵੀ ਹੈ ਨਹੀਂਗੀ। ਆ ਦੁਕਾਨ ਵੀ ਉਹਨਾਂ ਨੇ ਲੋਨ ਚੱਕ ਕੇ ਪਾਈ ਹੈ। ਹਰੇਕ ਬੰਦਾ ਸਵੇਰੇ ਘਰੋਂ ਨਿਕਲਦਾ ਕਿ ਆਥਣ ਨੂੰ ਚਾਰ ਪੈਸੇ ਕਮਾ ਕੇ ਮੈਂ ਘਰੇ ਜਾਊਂਗਾ, ਪਰ ਉਹ ਬਾਬੇ ਦੀ ਨਵੀਂ ਦੁਕਾਨ ਕਰਕੇ, ਨਵੇਂ ਲੋਕ ਕਰਕੇ ਇੱਥੇ ਇਹਨਾਂ ਨੂੰ ਕੋਈ ਜਾਣਦਾ ਵੀ ਨਹੀਂ, ਇਸ ਕਰਕੇ ਉਹਨਾਂ ਦੇ ਗਾਹਕ ਨਹੀਂ ਜਾਂਦਾ। ਤਾਂ ਹੀ ਮੈਂ ਦੋ ਚਾਰ ਗਾਹਕ ਉਧਰ ਭੇਜ ਦਿੰਦਾ।
ਵੀਰੇ, ਇਦਾਂ ਤਾਂ ਫਿਰ ਆਪਣਾ ਨੁਕਸਾਨ ਹੋ ਜਾਊ, ਆਪਣੇ ਕਸਟਮਰ ਉੱਧਰ ਜਾਣ ਲੱਗ ਜਾਣਗੇ।
ਤੈਨੂੰ ਕਿਹਨੇ ਕਿ ਆਪਣਾ ਨੁਕਸਾਨ ਹੋ ਜਾਊਗਾ? ਤੈਨੂੰ ਪਤਾ, ਰੱਬ ਜਦੋਂ ਇਸ ਧਰਤੀ ਤੇ ਇਨਸਾਨ ਨੂੰ ਭੇਜਦਾ ਨਾ, ਤਾਂ ਉਹਦਾ ਦਾਣਾ ਪਾਣੀ ਲਿਖ ਕੇ ਭੇਜਦਾ। ਜਿਹੜਾ ਰੱਬ ਨੇ ਆਪਣੇ ਕਰਮਾਂ 'ਚ ਲਿਖਿਆ ਨਾ, ਉਹ ਆਪਾਂ ਨੂੰ ਹੀ ਮਿਲਣਾ, ਤੇ ਜਿਹੜਾ ਉਹਨਾਂ ਦੇ ਆ, ਉਹ ਉਹਨਾਂ ਨੂੰ। ਸੀਮਾ, ਆਪਾਂ ਨੂੰ ਤਾਂ ਵਾਹਿਗੁਰੂ ਨੇ ਇੰਨੇ ਕੁ ਜੋਗਾ ਕੀਤਾ ਕਿ ਜੇ ਆਪਣੀ ਦੁਕਾਨ ਤੇ ਪੰਜ ਸੱਤ ਕਸਟਮਰ ਘੱਟ ਵੀ ਆ ਜਾਣਗੇ ਨਾ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ। ਪਰ ਉਹੀ ਪੰਜ ਸੱਤ ਕਸਟਮਰ ਉਹ ਬਾਪੂ ਦੇ ਚਿਹਰੇ ਦੀ ਮੁਸਕਾਨ ਬਣ ਸਕਦੇ ਆ, ਤੇ ਜੇ ਉਸ ਬਾਪੂ ਦੇ ਚਿਹਰੇ ਦੀ ਖੁਸ਼ੀ ਦਾ ਕਾਰਨ ਆਪਾਂ ਬਣੀਏ, ਤੇ ਆਪਣੇ ਲਈ ਇਹ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਜੇ ਆਪਾਂ ਉਹ ਬਾਪੂ ਦੀ ਖੁਸ਼ੀ ਬਾਰੇ ਸੋਚਾਂਗੇ ਨਾ, ਤੇ ਉਹ ਰੱਬ ਆਪਣੀ ਖੁਸ਼ੀ ਬਾਰੇ ਆਪੇ ਸੋਚ ਲੂਗਾ। ਇਸ ਕਰਕੇ ਆਪਣੀ ਟੈਨਸ਼ਨ ਨਾ ਲੈ ਤੂੰ। ਜੇ ਕਿਸੇ ਦੀ ਮਾੜੀ ਮੋਟੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਹੁੰਦੀ ਹੈ ਨਾ, ਚੁੱਪ ਕਰਕੇ ਕਰ ਦਿਆ ਕਰੋ, ਠੀਕ ਆ?
ਜੀ ਵੀਰੇ।